Hello everyone, good afternoon. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Excellent Punjab ਦੇ ਉੱਤੇ। ਅੱਜ ਅਸੀਂ ਪੰਜਾਬੀ paper A ਦੀ ਛੇ ਸੱਤਵੀਂ ਕਲਾਸ ਸਟਾਰਟ ਕਰ ਰਹੇ ਹਾਂ, ਜੋ ਕਿ ਤੁਹਾਡੇ ਹਰ ਇੱਕ ਪੇਪਰ ਲਈ ਬਹੁਤ ਹੀ ਜ਼ਰੂਰੀ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਕਿ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਜੇਕਰ ਤੁਸੀਂ ਪਿਛਲੀਆਂ ਛੇ ਕਲਾਸਾਂ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜਾ ਕੇ ਜ਼ਰੂਰ ਦੇਖੋ, ਤਾਂ ਕਿ ਪੇਪਰ ਵਿੱਚ ਤੁਹਾਡਾ ਕੋਈ ਵੀ ਪ੍ਰਸ਼ਨ ਨਾ ਰਹੇ। ਆਓ ਚੱਲਦੇ ਹਾਂ ਕਲਾਸ ਵੱਲ। ਪ੍ਰਸ਼ਨ ਨੰਬਰ ਇੱਕ, ਪੰਜਾਬੀ ਭਾਸ਼ਾ ਵਿੱਚ ਕੁੱਲ ਕਿੰਨੇ ਅਨੁਨਾਸਿਕ ਅੱਖਰ ਹਨ? ਪੰਜਾਬੀ ਭਾਸ਼ਾ ਵਿੱਚ ਪੰਜ ਅਨੁਨਾਸਿਕ ਅੱਖਰ ਹਨ। ਪ੍ਰਸ਼ਨ ਨੰਬਰ ਦੋ, ਝੂਠਾ ਬੰਦਾ ਕਿਸ ਦਾ ਹੱਕ ਪੂਰੇ ਤਾਂ ਕਿਹੜੀ ਅਖਾਣ ਵਰਤੀ ਜਾਂਦੀ ਹੈ? ਕੋਹ ਨਾ ਚੱਲੀ ਬਾਬਾ ਤੇ ਆਹੀ, ਕਾਠ ਦੀ ਹਾਂਡੀ ਇੱਕੋ ਵਾਰ ਚੜ੍ਹਦੀ ਹੈ, ਖਵਾਜੇ ਦਾ ਗਵਾਹ ਡੱਡੂ, ਕੱਲ ਕਲੰਦਰ ਵਸੇ ਘੜਿਓਂ ਪਾਣੀ ਨਸੇ। ਇਸ ਦਾ ਰਾਈਟ ਆਨਸਰ ਹੈ ਖਵਾਜੇ ਦਾ ਗਵਾਹ ਡੱਡੂ, ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ ਪ੍ਰਸ਼ਨ ਨੰਬਰ ਤਿੰਨ, ਕੋਮਲ ਸ਼ਬਦ ਦਾ ਵਿਰੋਧੀ ਸ਼ਬਦ ਕਿਹੜਾ ਹੈ? ਇਸ ਦਾ ਵਿਰੋਧੀ ਸ਼ਬਦ ਹੈ ਖੁਰਕਤ। ਨਿਹਿਕ, ਮਿਠਾਸ ਅਤੇ ਨਾਜ਼ੁਕ ਇਸ ਦੇ ਸਮਾਨਾਰਥੀ ਸ਼ਬਦ ਹਨ। ਪ੍ਰਸ਼ਨ ਨੰਬਰ ਚਾਰ, ਜਸਟੀਫਿਕੇਸ਼ਨ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੈ? ਦ੍ਰਿੜ, ਪ੍ਰਤੱਖ, ਨਿਆਂ, ਪ੍ਰਮਾਣਿਕਤਾ। ਇਸ ਦਾ ਸਹੀ ਆਨਸਰ ਹੈ ਆਪਸ਼ਨ ਨੰਬਰ ਡੀ, ਪ੍ਰਮਾਣਿਕਤਾ ਜਸਟੀਫਿਕੇਸ਼ਨ ਦਾ ਪੰਜਾਬੀ ਅਨੁਵਾਦ ਹੈ। ਪ੍ਰਸ਼ਨ ਨੰਬਰ ਪੰਜ, ਇਹ ਉਹ ਪੜਨਾਂਵ ਦੀ ਕਿਹੜੀ ਕਿਸਮ ਹੈ? ਸੰਬੰਧਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਨਿਸ਼ਚੈਵਾਚਕ ਪੜਨਾਂਵ ਇਸ ਦਾ ਸਹੀ ਉੱਤਰ ਹੈ। ਅਸ਼ੁਭ ਸ਼ਬਦ ਦਾ ਸਮਾਨਾਰਥੀ ਸ਼ਬਦ ਨਹੀਂ ਹੈ। ਇਸ ਵਿੱਚ ਤੁਹਾਨੂੰ ਅਸ਼ੁਭ ਸ਼ਬਦ ਦਾ ਸਮਾਨਾਰਥੀ ਸ਼ਬਦ ਨਹੀਂ ਪੁੱਛਿਆ ਗਿਆ ਹੈ। ਮਨਹੂਸ, ਨਹਿਸ, ਮਾੜਾ, ਨਫ਼ਰਤ। ਇਸ ਦਾ ਸਹੀ ਉੱਤਰ ਹੈ ਨਫ਼ਰਤ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਾਮਨ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੈ? ਕਾਮਨ ਸ਼ਬਦ ਦਾ ਪੰਜਾਬੀ ਅਨੁਵਾਦ ਹੈ ਆਪਸ਼ਨ ਨੰਬਰ ਸੀ, ਸਾਂਝਾ। ਪ੍ਰਸ਼ਨ ਨੰਬਰ ਅੱਠ, ਲੋਕਾਂ ਨੇ ਚੋਰਾਂ ਨੂੰ ਫੜ ਲਿਆ ਹੈ, ਵਾਕ ਵਿੱਚੋਂ ਸੰਬੰਧਕ ਚੁਣੋ। ਲੋਕਾਂ ਨੇ ਚੋਰਾਂ ਨੂੰ ਫੜ ਲਿਆ ਹੈ, ਇਸ ਵਿੱਚ ਸੰਬੰਧਕ ਆਪਸ਼ਨ ਨੰਬਰ ਡੀ ਨੂੰ ਇਸ ਵਿੱਚ ਸੰਬੰਧਕ ਹੈ। ਪ੍ਰਸ਼ਨ ਨੰਬਰ ਨੌ, ਆਪ ਪੜਨਾਂਵ ਦੀ ਕਿਹੜੀ ਕਿਸਮ ਹੈ? ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਪੁਰਖਵਾਚਕ ਪੜਨਾਂਵ। ਇਸ ਦਾ ਸਹੀ ਉੱਤਰ ਹੈ ਇਸ ਦਾ ਸਹੀ ਉੱਤਰ ਹੈ ਆਪ ਪੜਨਾਂਵ ਦੀ ਨਿਜਵਾਚਕ ਕਿਸਮ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਦਸ, ਕਰਾਊਨ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਕੀ ਹੈ? ਕਰਾਊਨ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਆਪਸ਼ਨ ਨੰਬਰ ਏ ਤਾਜ ਹੈ। ਪ੍ਰਸ਼ਨ ਨੰਬਰ ਗਿਆਰਾਂ, ਊਂਠ ਦੇ ਗਲ ਡੇਸ਼ ਅਖਾਣ ਪੂਰੀ ਕਰੋ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ ਟੱਲੀ, ਊਂਠ ਦੇ ਗਲ ਟੱਲੀ ਇਸ ਦਾ।
ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਨਰਿਕਵਰਡ ਡੈਬਿਟ ਸ਼ਬਦ ਦਾ ਪੰਜਾਬੀ ਅਨੁਵਾਦ ਨਹੀਂ ਹੈ। ਵਸੂਲ ਨਾ ਹੋਏ ਕਰਜ਼ੇ, ਫਾਲਤੂ ਕਰਜ਼ੇ, ਨਾ ਦਿੱਤੇ ਗਏ ਕਰਜ਼ੇ, ਵਾਪਿਸ ਕੀਤੇ ਕਰਜ਼ੇ। ਇਸ ਦਾ ਸਹੀ ਉੱਤਰ ਹੈ ਵਸੂਲ ਨਾ ਕੀਤੇ ਹੋਏ ਕਰਜ਼ੇ ਇਸ ਦਾ ਪੰਜਾਬੀ ਅਨੁਵਾਦ ਨਹੀਂ ਹੈ। ਫਾਲਤੂ ਕਰਜ਼ੇ, ਨਾ ਦਿੱਤੇ ਗਏ ਕਰਜ਼ੇ, ਵਾਪਿਸ ਕੀਤੇ ਕਰਜ਼ੇ, ਇਹ ਇਸ ਦਾ ਪੰਜਾਬੀ ਅਨੁਵਾਦ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬੀ ਭਾਸ਼ਾ ਦੀ ਕੇਂਦਰੀ ਭਾਸ਼ਾ ਕਿਸ ਨੂੰ ਕਿਹਾ ਜਾਂਦਾ ਹੈ? ਪੰਜਾਬੀ ਭਾਸ਼ਾ ਦੀ ਕੇਂਦਰੀ ਭਾਸ਼ਾ ਮਾਝੀ ਨੂੰ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਸੀ ਦਾ ਸਹੀ ਉੱਤਰ ਹੈ। ਇਸ ਨੂੰ ਹੀ ਪੰਜਾਬ ਦੀ ਟਕਸਾਲੀ ਭਾਸ਼ਾ ਕਿਹਾ ਜਾਂਦਾ ਹੈ। ਇਸ ਨੂੰ ਹੀ ਪੰਜਾਬ ਦੀ ਟਕਸਾਲੀ ਭਾਸ਼ਾ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਚੌਦਾਂ, ਕਪਤਾਨ ਨਾਮ ਦੀ ਕਿਹੜੀ ਕਿਸਮ ਹੈ? ਕਪਤਾਨ ਨਾਮ ਦੀ ਆਮ ਨਾਮ ਦੀ ਕਿਸਮ ਹੈ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਇਹ ਇੱਕ ਆਮ ਨਾਮ ਹੈ। ਪ੍ਰਸ਼ਨ ਨੰਬਰ ਪੰਦਰਾਂ, ਗੁਰਮੀਤ ਅਤੇ ਹਰਮੀਤ ਦੋਵੇਂ ਪੱਕੇ ਦੋਸਤ ਹਨ। ਵਾਕ ਵਿੱਚ ਯੋਜਕ ਕਿਹੜਾ ਹੈ? ਗੁਰਮੀਤ ਅਤੇ ਹਰਮੀਤ ਦੋਵੇਂ ਪੱਕੇ ਦੋਸਤ ਹਨ। ਆਪਸ਼ਨ ਨੰਬਰ ਡੀ ਇਸ ਦਾ ਰਾਈਟ ਆਨਸਰ ਹੈ ਅਤੇ ਇਸ ਵਿੱਚ ਯੋਜਕ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਕਨੋਲਜਮੈਂਟ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੈ? ਅਕਨੋਲਜਮੈਂਟ ਸ਼ਬਦ ਦਾ ਪੰਜਾਬੀ ਅਨੁਵਾਦ ਰਸੀਦ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਿਰਿਆ ਵਿਸ਼ੇਸ਼ਣ ਤੋਂ ਕੀ ਭਾਵ ਹੈ? ਜੋ ਕਿਰਿਆ ਦੀ ਵਿਸ਼ੇਸ਼ਤਾ ਦੱਸੇ, ਜੋ ਨਾਮ ਦੀ ਵਿਸ਼ੇਸ਼ਤਾ ਦੱਸੇ, ਜੋ ਪੜਨਾਮ ਦੀ ਵਿਸ਼ੇਸ਼ਤਾ ਦੱਸੇ, ਜੋ ਕਾਰਕ ਬਾਰੇ ਦੱਸੇ। ਇਸ ਦਾ ਸਹੀ ਉੱਤਰ ਹੈ ਕਿਰਿਆ ਵਿਸ਼ੇਸ਼ਣ ਤੋਂ ਭਾਵ ਜੋ ਕਿਰਿਆ ਦੀ ਵਿਸ਼ੇਸ਼ਤਾ ਦੱਸੇ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਅਠਾਰਾਂ, ਭੁਗਤ ਸਵਾਰਨੀ ਮੁਹਾਵਰੇ ਲਈ ਕਿਹੜਾ ਸ਼ਬਦ ਵਰਤਿਆ ਜਾਵੇਗਾ? ਮਾੜੇ ਲੋਕਾਂ ਵੱਲੋਂ ਚੰਗੇ ਦੀ ਭੁਗਤ ਸਵਾਰੀ ਜਾਂਦੀ ਹੈ, ਚੋਰਾਂ ਦੀ ਪੁਲਿਸ ਵੱਲੋਂ ਚੰਗੀ ਤਰ੍ਹਾਂ ਭੁਗਤ ਸਵਾਰੀ ਗਈ, ਚੰਗੇ ਲੋਕਾਂ ਦੀ ਅਕਸਰ ਭੁਗਤ ਸੁਧਰ ਜਾਂਦੀ ਹੈ, ਚੰਗਾ ਕੰਮ ਕਰਨ ਨਾਲ ਅਕਸਰ ਭੁਗਤ ਸੁਧਰ ਜਾਂਦੀ ਹੈ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਚੋਰਾਂ ਦੀ ਪੁਲਿਸ ਵੱਲੋਂ ਚੰਗੀ ਤਰ੍ਹਾਂ ਭੁਗਤ ਸਵਾਰੀ ਗਈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਹੀ ਸ਼ਬਦ ਦਾ ਬਹੁਵਚਨ ਕੀ ਹੈ? ਕਹੀ ਸ਼ਬਦ ਦਾ ਬਹੁਵਚਨ ਕਹੀਆਂ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਵੀਹ, ਹੇਠ ਲਿਖਿਆਂ ਵਿੱਚੋਂ ਪੜਨਾਮ ਦੀ ਕਿਸਮ ਨਹੀਂ ਹੈ। ਹੇਠ ਲਿਖਿਆਂ ਵਿੱਚੋਂ ਪੜਨਾਮ ਦੀ ਕਿਸਮ ਨਹੀਂ ਹੈ। ਸੰਬੰਧਵਾਚਕ ਪੜਨਾਮ, ਇਹ ਵੀ ਇੱਕ ਪੜਨਾਮ ਦੀ ਕਿਸਮ ਹੈ। ਅਨਿਸ਼ਚੈਵਾਚਕ ਪੜਨਾਮ, ਇਹ ਵੀ ਇੱਕ ਪੜਨਾਮ ਦੀ ਕਿਸਮ ਹੈ। ਨਿਸ਼ਚੈਵਾਚਕ ਪੜਨਾਮ, ਇਹ ਵੀ ਇੱਕ ਪੜਨਾਮ ਦੀ ਕਿਸਮ ਹੈ। ਪਰਿਮਾਣਵਾਚਕ ਪੜਨਾਮ, ਇਹ ਪੜਨਾਮ ਦੀ ਕਿਸਮ ਨਹੀਂ ਹੈ। ਇਸ ਲਈ ਇਸ ਦਾ ਸਹੀ ਆਪਸ਼ਨ ਹੈ ਆਪਸ਼ਨ ਨੰਬਰ ਡੀ, ਇਹ ਪੜਨਾਮ ਦੀ ਕਿਸਮ ਨਹੀਂ ਹੈ। ਪੜਨਾਮ ਦੀ ਕਿਸਮ ਹਨ ਸੰਬੰਧਵਾਚਕ ਪੜਨਾਮ, ਅਨਿਸ਼ਚੈਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ ਅਤੇ ਨਿਜਵਾਚਕ ਪੜਨਾਮ। ਨਿਜ ਵਾਚਕ ਪੜਨਾਮ, ਨਿਜਵਾਚਕ ਪੜਨਾਮ ਅਤੇ ਪ੍ਰਸ਼ਨਵਾਚਕ ਪੜਨਾਮ, ਪ੍ਰਸ਼ਨ ਵਾਚਕ ਪੜਨਾਮ ਅਤੇ ਪੁਰਖਵਾਚਕ ਪੜਨਾਮ।
ਪੁਰਖਵਾਚਕ ਪੜਨਾਂਵ। ਇਹ ਪੜਨਾਂਵ ਦੀਆਂ ਛੇ ਕਿਸਮਾਂ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅੰਗਰੇਜ਼ੀ ਦੇ ਛੇਵੇਂ ਮਹੀਨੇ ਨੂੰ ਪੰਜਾਬੀ ਵਿੱਚ ਕੀ ਕਹਿੰਦੇ ਹਨ? ਅੰਗਰੇਜ਼ੀ ਦੇ ਛੇਵੇਂ ਮਹੀਨੇ ਨੂੰ ਪੰਜਾਬੀ ਵਿੱਚ ਜੂਨ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਬਾਈ, ਖਾਊ ਵਿਅਕਤੀ ਕੋਲ ਗਈ ਨਾ ਮੁੜਦੀ ਦਿਸੇ ਤਾਂ ਕਿਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ? ਖੂਹ ਪੁੰਦਿਆਂ ਨੂੰ ਖਾਤਾ ਤਿਆਰ, ਗੰਗਾ ਗਈਆਂ ਹੱਡੀਆਂ ਨਹੀਂ ਮੁੜਦੀਆਂ, ਖੇਤੀ ਖਸਮਾਂ ਸੇਤੀ, ਖਾਣ ਪੀਣ ਨੂੰ ਬਾਂਦਰੀ ਡੰਡੇ ਖਾਣ ਨੂੰ ਰਿੱਛ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਗੰਗਾ ਗਈਆਂ ਹੱਡੀਆਂ ਨਹੀਂ ਮੁੜਦੀਆਂ, ਇਸ ਦਾ ਸਹੀ ਆਨਸਰ ਹੈ। ਪ੍ਰਸ਼ਨ ਨੰਬਰ ਤੇਈ, ਹੇਠ ਲਿਖਿਆਂ ਵਿੱਚ ਉਹ ਸ਼ਬਦ ਪਛਾਣੋ ਜਿਸ ਵਿੱਚ ਅਗੇਤਰ ਨਹੀਂ ਹੈ। ਉੱਪਰ, ਉਪਕਾਰ, ਉਪਨਾਮ, ਉਪਬੋਲੀ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਏ, ਉੱਪਰ ਵਿੱਚ ਅਗੇਤਰ ਨਹੀਂ ਲੱਗਿਆ ਹੋਇਆ, ਉਪਕਾਰ ਵਿੱਚ ਉਪ ਅਗੇਤਰ ਹੈ ਅਤੇ ਉਪਨਾਮ ਵਿੱਚ ਉਪ ਅਗੇਤਰ ਹੈ ਅਤੇ ਉਪਬੋਲੀ ਵਿੱਚ ਉਪ ਅਗੇਤਰ ਲੱਗਿਆ ਹੋਇਆ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਵਿਅੰਜਨ ਹਨ। ਸੱਸੇ ਤੋਂ ਲੱਲੇ ਤੱਕ, ਸੱਸੇ ਤੋਂ ਰਾੜੇ ਤੱਕ, ਊੜੇ ਤੋਂ ਫੱਫੇ ਤੱਕ, ਆੜੇ ਤੋਂ ਰਾੜੇ ਤੱਕ। ਇਸ ਦਾ ਰਾਈਟ ਆਨਸਰ ਹੈ ਵਿਅੰਜਨ ਸੱਸੇ ਤੋਂ ਲੱਲੇ ਤੱਕ ਵਿਅੰਜਨ ਹੁੰਦੇ ਹਨ। ਟੋਟਲ ਵਿਅੰਜਨ ਅਠੱਤੀ ਹੁੰਦੇ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ ਸੀ? ਗੁਰੂ ਅਰਜਨ ਦੇਵ ਜੀ ਨੇ ਕਿੰਨੇ ਬਾਗਾਂ ਵਿੱਚ ਕਿੰਨੇ ਰਾਗਾਂ ਵਿੱਚ ਬਾਣੀ ਰਚੀ ਸੀ? ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਇਸ ਦਾ ਸਹੀ ਉੱਤਰ ਹੈ ਤੀਹ ਰਾਗਾਂ ਵਿੱਚ ਗੁਰੂ ਅਰਜਨ ਦੇਵ ਜੀ ਦੁਆਰਾ ਬਾਣੀ ਰਚੀ ਗਈ ਸੀ। ਪ੍ਰਸ਼ਨ ਨੰਬਰ ਛੱਬੀ, ਨਿਰੰਕਾਰੀ ਅੰਦੋਲਨ ਦੀ ਸਥਾਪਨਾ ਕਿਸ ਨੇ ਕੀਤੀ ਸੀ? ਬਾਬਾ ਬਾਲਕ ਸਿੰਘ, ਰਾਮ ਸਿੰਘ, ਰਾ, ਰਾ, ਰਾਜਾ ਰਾਮ ਮੋਹਨ ਰਾਏ, ਬਾਬਾ ਦਿਆਲ ਦਾਸ ਜੀ। ਇਸ ਦਾ ਸਹੀ ਉੱਤਰ ਹੈ ਨਿਰੰਕਾਰੀ ਅੰਦੋਲਨ ਦੀ ਸਥਾਪਨਾ ਬਾਬਾ ਦਿਆਲ ਦਾਸ ਜੀ ਦੁਆਰਾ ਕੀਤੀ ਗਈ ਸੀ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਬਾ ਫਰੀਦ ਦੇ ਕਿੰਨੇ ਸ਼ਲੋਕ ਹਨ? ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਬਾ ਫਰੀਦ ਜੀ ਦੇ ਇੱਕ ਸੌ ਬਾਰਾਂ ਸ਼ਲੋਕ ਹਨ। ਬਾਬਾ ਫਰੀਦ ਜੀ ਦੇ ਗੁਰੂ ਖਵਾਜਾ ਬਾਬਾ ਫਰੀਦ ਜੀ ਦੇ ਗੁਰੂ ਖਵਾਜਾ ਬਖਤਿਆਰ ਕਾਕੀ ਜੀ ਸਨ। ਬਖਤਿਆਰ ਬਖਤਿਆਰ ਕਾਕੀ ਜੀ ਬਖਤਿਆਰ ਕਾਕੀ ਜੀ ਬਾਬਾ ਫਰੀਦ ਜੀ ਦੇ ਗੁਰੂ ਸਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ।
ਬ੍ਰਹਮੋ ਸਮਾਜ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਸਵਾਮੀ ਦਇਆਨੰਦ ਸਰਸਵਤੀ, ਰਾਜਾ ਰਾਮ ਮੋਹਨ ਰਾਏ, ਬਾਬਾ ਬਾਲਕ ਸਿੰਘ, ਸ਼ਿਵ ਦਿਆਲ। ਇਸ ਦਾ ਸਹੀ ਉੱਤਰ ਹੈ ਬ੍ਰਹਮੋ ਸਮਾਜ ਦੀ ਸਥਾਪਨਾ ਰਾਜਾ ਰਾਮ ਮੋਹਨ ਰਾਏ ਜੀ ਦੁਆਰਾ ਕੀਤੀ ਗਈ ਸੀ। ਇਹ ਅਠਾਰਾਂ ਸੌ ਅਠਾਈ ਵਿੱਚ ਕੀਤੀ ਗਈ ਸੀ। ਇਹਨਾਂ ਦੁਆਰਾ ਹੀ ਲਾਰਡ ਵਿਲੀਅਮ ਬੈਂਟਿਕ ਨਾਲ ਮਿਲ ਕੇ ਸਤੀ ਪ੍ਰਥਾ ਨੂੰ ਅਠਾਰਾਂ ਸੌ ਉਨੱਤੀ ਵਿੱਚ ਬੰਦ ਕੀਤਾ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭਗਤੀ ਲਹਿਰ ਦੇ ਕਿਹੜੇ ਸੰਤ ਵੱਲੋਂ ਵਿਨੈ ਪੱਤਰਿਕਾ ਲਿਖੀ ਗਈ ਸੀ? ਇਸ ਦਾ ਸਹੀ ਉੱਤਰ ਹੈ ਵਿਨੈ ਪੱਤਰਿਕਾ ਤੁਲਸੀਦਾਸ ਜੀ ਦੁਆਰਾ ਲਿਖੀ ਗਈ ਸੀ। ਵਿਨੈ ਪੱਤਰਿਕਾ ਤੁਲਸੀਦਾਸ ਜੀ ਦੁਆਰਾ ਲਿਖੀ ਗਈ ਸੀ। ਤੁਲਸੀਦਾਸ ਜੀ ਦੁਆਰਾ ਰਾਮਚਰਿਤਰਮਾਨਸ, ਰਾਮ ਰਾਮ ਚਰਿਤਰਮਾਨਸ ਚਰਿਤ ਮਾਨਸ ਮਾਨਸ ਲਿਖਿਆ ਗਿਆ ਅਤੇ ਰਾਮਚਰਿਤਰ ਮਾਨਸ ਲਿਖਿਆ ਤੇ ਹਨੂਮਾਨ ਚਾਲੀਸਾ ਲਿਖਿਆ ਗਿਆ। ਹਨੂਮਾਨ ਹਨੂਮਾਨ ਚਾਲੀਸਾ ਲਿਖਿਆ ਗਿਆ। ਇਹ ਤੁਲਸੀਦਾਸ ਜੀ ਦੀਆਂ ਕੁਝ ਫੇਮਸ ਰਚਨਾਵਾਂ ਹਨ ਜੋ ਹਮੇਸ਼ਾ ਪੇਪਰਾਂ ਵਿੱਚ ਪੁੱਛੀਆਂ ਜਾਂਦੀਆਂ ਹਨ। ਪ੍ਰਸ਼ਨ ਨੰਬਰ ਤੀਹ, ਨਾਮਧਾਰੀ ਮਿਸ਼ਨ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਨਾਮਧਾਰੀ ਮਿਸ਼ਨ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਨਾਮਧਾਰੀ ਮਿਸ਼ਨ ਨੂੰ ਕੂਕਾ ਮਿਸ਼ਨ ਵਜੋਂ ਵੀ ਜਾਣਿਆ ਜਾਂਦਾ ਹੈ। ਪ੍ਰਸ਼ਨ ਨੰਬਰ ਇਕੱਤੀ, ਨਾਮਧਾਰੀ ਲਹਿਰ ਦਾ ਸੰਸਥਾਪਕ ਕੌਣ ਸੀ? ਨਾਮਧਾਰੀ ਲਹਿਰ ਦਾ ਸੰਸਥਾਪਕ ਬਾਬਾ ਬਾਲਕ ਸਿੰਘ ਸੀ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਬੱਤੀ, ਮੱਕੇ ਗਏ ਗੱਲ ਮੁੱਕਦੀ ਨਹੀਂ ਕਿਸ ਕਵੀ ਦੀ ਸ਼ਾਇਰੀ ਹੈ? ਮੱਕੇ ਗਏ ਗੱਲ ਮੁੱਕਦੀ ਨਹੀਂ ਇਹ ਬਾਬਾ ਬੁੱਲੇ ਸ਼ਾਹ ਦੀ ਸ਼ਾਇਰੀ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਤੇਤੀ, ਭਾਈ ਰਾਮ ਸਿੰਘ ਜੀ ਨੂੰ ਕਦੋਂ ਗ੍ਰਿਫਤਾਰ ਕੀਤਾ ਗਿਆ? ਭਾਈ ਰਾਮ ਸਿੰਘ ਜੀ ਨੂੰ ਅਠਾਰਾਂ ਸੌ ਤਰੇਹਠ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਪਸ਼ਨ ਨੰਬਰ ਸੀ ਦਾ ਸਹੀ ਉੱਤਰ ਹੈ। ਅਠਾਰਾਂ ਸੌ ਤਰੇਹਠ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਰੰਗੂਨ ਦੀ ਜੇਲ੍ਹ ਵਿੱਚ ਭੇਜਿਆ ਗਿਆ ਅਤੇ ਰੰਗੂਨ ਦੀ ਜੇਲ੍ਹ ਵਿੱਚ ਅਠਾਰਾਂ ਸੌ ਬਹੱਤਰ ਵਿੱਚ ਇਹਨਾਂ ਦੀ ਮੌਤ ਹੋ ਗਈ ਸੀ। ਪ੍ਰਸ਼ਨ ਨੰਬਰ ਚੌਂਤੀ, ਨਾਮਧਾਰੀ ਲਹਿਰ ਕਿਸ ਪ੍ਰਕਾਰ ਦੀ ਲਹਿਰ ਸੀ? ਨਾਮਧਾਰੀ ਲਹਿਰ ਇੱਕ ਸਮਾਜਿਕ ਲਹਿਰ ਸੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਪੈਂਤੀ, ਪੰਜਾਬ ਵਿੱਚ ਆਰੀਆ ਸਮਾਜ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਪੰਜਾਬ ਵਿੱਚ ਆਰੀਆ ਸਮਾਜ ਦੀ ਸਥਾਪਨਾ ਅਠਾਰਾਂ ਸੌ ਸਤੱਤਰ ਵਿੱਚ ਕੀਤੀ ਗਈ ਸੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪਹਿਲੀ ਵਾਰ ਆਰੀਆ ਸਮਾਜ ਦੀ ਸਥਾਪਨਾ ਅਠਾਰਾਂ ਸੌ ਪਝੱਤਰ ਵਿੱਚ ਮੁੰਬਈ ਵਿਖੇ ਕੀਤੀ ਗਈ ਸੀ।
ਮੁੰਬਈ ਵਿਖੇ ਕੀਤੀ ਗਈ ਸੀ। ਫਿਰ ਉਸ ਤੋਂ ਬਾਅਦ ਵਿੱਚ ਅਠਾਰਾਂ ਸੌ ਸਤੱਤਰ ਵਿੱਚ ਪੰਜਾਬ ਵਿੱਚ ਕੀਤੀ ਗਈ ਸੀ। ਪ੍ਰਸ਼ਨ ਨੰਬਰ ਛੱਤੀ, ਗੁੱਗਾ ਪੀਰ ਦੀ ਯਾਦ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਜਰਗ ਦਾ ਮੇਲਾ, ਛਪਾਰ ਦਾ ਮੇਲਾ, ਰੋਸ਼ਨੀ ਦਾ ਮੇਲਾ, ਮਾਘੀ ਦਾ ਮੇਲਾ। ਗੁੱਗਾ ਪੀਰ ਦੀ ਯਾਦ ਵਿੱਚ ਛਪਾਰ ਦਾ ਮੇਲਾ ਲੱਗਦਾ ਹੈ। ਆਪਸ਼ਨ ਨੰਬਰ ਬੀ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਸੈਂਤੀ, ਜਰਗ ਦੇ ਮੇਲੇ ਵਿੱਚ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਜਰਗ ਦੇ ਮੇਲੇ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ। ਇਹ ਮੇਲਾ ਸ਼ੀਤਲਾ ਦੇਵੀ ਇਹ ਮੇਲਾ ਮਾਤਾ ਸ਼ੀਤਲਾ ਮਾਤਾ ਸ਼ੀਤਲਾ ਦੇਵੀ ਮਾਤਾ ਸ਼ੀਤਲਾ ਦੇਵੀ ਦੇ ਸਨਮਾਨ ਵਿੱਚ ਲੱਗਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਨੰਬਰ ਅਠੱਤੀ, ਤੂਤਾਂ ਵਾਲਾ ਖੂਹ ਕਿਸ ਲੇਖਕ ਦੀ ਰਚਨਾ ਹੈ? ਤੂਤਾਂ ਵਾਲਾ ਖੂਹ ਸੋਹਣ ਸਿੰਘ ਸੀਤਲ ਦੀ ਰਚਨਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇਹੋ ਹਮਾਰਾ ਜੀਵਨਾ ਕਿਸ ਲੇਖਕ ਦੀ ਰਚਨਾ ਹੈ? ਇਹੋ ਹਮਾਰਾ ਜੀਵਨਾ ਇਹੋ ਹਮਾਰਾ ਜੀਵਨਾ ਦਲੀਪ ਕੌਰ ਟਿਵਾਣਾ ਜੀ ਦੀ ਰਚਨਾ ਹੈ। ਆਪਸ਼ਨ ਨੰਬਰ ਡੀ ਦਾ ਸਹੀ ਉੱਤਰ ਹੈ। ਕਿਲਾ ਮੁਬਾਰਕ ਕਿੱਥੇ ਸਥਿਤ ਹੈ? ਫਰੀਦਕੋਟ, ਬਠਿੰਡਾ, ਅੰਮ੍ਰਿਤਸਰ, ਜਲੰਧਰ। ਇਸ ਦਾ ਸਹੀ ਉੱਤਰ ਹੈ ਕਿਲਾ ਮੁਬਾਰਕ ਬਠਿੰਡੇ ਵਿੱਚ ਸਥਿਤ ਹੈ। ਇਸ ਦੀ ਉਚਾਈ ਉਨਤਾਲੀ ਮੀਟਰ ਹੈ। ਉਨਤਾਲੀ ਮੀਟਰ ਇਸ ਕਿਲੇ ਦੀ ਉਚਾਈ ਹੈ। ਇਹ ਕਿਲਾ ਇੱਕ ਸਮੁੰਦਰੀ ਇਹ ਕਿਲਾ ਇੱਕ ਸਮੁੰਦਰੀ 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 ਜਹਾਜ਼ ਦੀ ਸ਼ਕਲ ਵਿੱਚ ਬਣਿਆ ਹੋਇਆ ਹੈ। ਸਮੁੰਦਰੀ ਜਹਾਜ਼ ਦੀ ਸ਼ਕਲ ਵਿੱਚ ਬਣਿਆ ਹੋਇਆ ਹੈ। ਪਹਿਲੀ ਭਾਰਤੀ ਮਹਿਲਾ ਸ਼ਾਸਕ ਰਜ਼ੀਆ ਸੁਲਤਾਨ ਨੂੰ ਇਸ ਕਿਲੇ ਵਿੱਚ ਹੀ ਬੰਦੀ ਬਣਾ ਕੇ ਰੱਖਿਆ ਗਿਆ ਸੀ। ਬਠਿੰਡੇ ਦੇ ਕਿਲੇ ਵਿੱਚ ਹੀ ਬੰਦੀ ਬਣਾ ਕੇ ਰੱਖਿਆ ਗਿਆ ਸੀ। ਇਸ ਕਿਲੇ ਨੂੰ ਸਤਾਰਾਂ ਸੌ ਚੁਰੰਜਾ ਵਿੱਚ ਬਾਬਾ ਆਲਾ ਸਿੰਘ ਬਾਬਾ ਆਲਾ ਸਿੰਘ ਜੀ ਦੁਆਰਾ ਬਾਬਾ ਆਲਾ ਸਿੰਘ ਜੀ ਦੁਆਰਾ ਇਸ ਨੂੰ ਜਿੱਤਿਆ ਗਿਆ ਸੀ ਅਤੇ ਆਪਣੇ ਕਬਜ਼ੇ ਵਿੱਚ ਲਿਆ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਸ਼ਨ ਨੰਬਰ ਇਕਤਾਲੀ, ਜਹਾਜ਼ ਹਵੇਲੀ ਕਿਸ ਨਾਲ ਸੰਬੰਧਿਤ ਹੈ? ਵਜ਼ੀਰ ਖਾਂ, ਟੋਡਰਮੱਲ, ਬਾਦਸ਼ਾਹ ਅਕਬਰ, ਇਹਨਾਂ ਵਿੱਚੋਂ ਕੋਈ ਨਹੀਂ। ਜਹਾਜ਼ ਹਵੇਲੀ ਟੋਡਰ ਮੱਲ ਜੀ ਨਾਲ ਸੰਬੰਧਿਤ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇਹ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਥਿਤ ਹੈ। ਜਹਾਜ਼ ਹਵੇਲੀ ਫਤਿਹਗੜ੍ਹ ਫਤਿਹ ਫਤਿਹਗੜ੍ਹ ਫਤਿਹਗੜ੍ਹ ਸਾਹਿਬ ਵਿਖੇ ਸਥਿਤ ਹੈ। ਪਟਿਆਲਾ ਵਿੱਚ ਸ਼ੀਸ਼ ਮਹਿਲ ਦੀ ਉਸਾਰੀ ਕਿਸ ਦੁਆਰਾ ਕਰਵਾਈ ਗਈ ਸੀ? ਮਹਾਰਾਜਾ ਰਾਜਿੰਦਰ ਸਿੰਘ, ਮਹਾਰਾਜਾ ਨਰਿੰਦਰ ਸਿੰਘ, ਮਹਾਰਾਜਾ ਭੁਪਿੰਦਰ ਸਿੰਘ, ਮਹਾਰਾਣੀ ਅੰਮ੍ਰਿਤ ਕੌਰ। ਇਸ ਦਾ ਸਹੀ ਉੱਤਰ ਹੈ ਪਟਿਆਲਾ ਵਿੱਚ ਸ਼ੀਸ਼ ਮਹਿਲ ਦੀ ਉਸਾਰੀ ਮਹਾਰਾਜਾ ਨਰਿੰਦਰ ਸਿੰਘ ਜੀ ਦੁਆਰਾ ਕਰਵਾਈ ਗਈ ਸੀ। ਮਹਾਰਾਣੀ ਅੰਮ੍ਰਿਤ ਕੌਰ ਭਾਰਤ ਦੀ ਪਹਿਲੀ ਮਹਿਲਾ ਭਾਰਤ ਦੀ ਪਹਿਲੀ ਮਹਿਲਾ ਹੈਲਥ ਮਿਨਿਸਟਰ ਸਨ।
ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਕਿੱਥੇ ਸਥਿਤ ਹੈ? ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਅੰਮ੍ਰਿਤਸਰ ਵਿਖੇ ਸਥਿਤ ਹੈ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ ਕਿਹਾ ਜਾਂਦਾ ਹੈ। ਇੱਕ ਹੋਰ ਤੁਸੀਂ ਯਾਦ ਰੱਖਣਾ ਹੈ, ਮਹਾਰਾਜਾ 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 ਰਣਜੀਤ ਸਿੰਘ ਮਹਾਰਾਜਾ ਰਣਜੀਤ ਸਿੰਘ ਯੁੱਧ ਅਜਾਇਬ ਘਰ, ਮਹਾਰਾਜਾ ਰਣਜੀਤ ਸਿੰਘ ਯੁੱਧ ਅਜਾਇਬ ਅਜਾਇਬ ਘਰ ਇਹ ਲੁਧਿਆਣਾ ਵਿਖੇ ਸਥਿਤ ਹੈ। ਇਹ ਦੋਨੋਂ ਪੁਆਇੰਟ ਤੁਸੀਂ ਯਾਦ ਰੱਖਣੇ ਹਨ, ਹਮੇਸ਼ਾ ਐਗਜ਼ਾਮੀਨਰ ਬੱਚਿਆਂ ਨੂੰ ਇਹਨਾਂ ਵਿੱਚ ਉਲਝਾ ਦਿੰਦਾ ਹੈ। ਮਹਾਰਾਜਾ ਰਣਜੀਤ ਸਿੰਘ ਯੁੱਧ ਅਜਾਇਬ ਘਰ ਲੁਧਿਆਣਾ ਵਿਖੇ ਹੈ। ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ, ਇਸ ਨੂੰ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਕਿਹਾ ਜਾਂਦਾ ਹੈ, ਉਹ ਅੰਮ੍ਰਿਤਸਰ ਵਿਖੇ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਪੂਰਥਲਾ ਹੈਰੀਟੇਜ ਫੈਸਟੀਵਲ ਕਿਸ ਨਾਲ ਸੰਬੰਧਿਤ ਹੈ? ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ, ਆਲਾ ਸਿੰਘ। ਇਸ ਦਾ ਸਹੀ ਉੱਤਰ ਹੈ ਕਪੂਰਥਲਾ ਹੈਰੀਟੇਜ ਫੈਸਟੀਵਲ ਜੱਸਾ ਸਿੰਘ ਆਹਲੂਵਾਲੀਆ ਜੀ ਨਾਲ ਸੰਬੰਧਿਤ ਹੈ। ਇਹ ਦੋ ਹਜ਼ਾਰ ਤਿੰਨ ਵਿੱਚ ਬਣਾਇਆ ਗਿਆ ਸੀ। ਪ੍ਰਸ਼ਨ ਨੰਬਰ ਪੰਤਾਲੀ, ਛੋਟਾ ਘੱਲੂਘਾਰਾ ਕਦੋਂ ਹੋਇਆ ਸੀ? ਛੋਟਾ ਘੱਲੂਘਾਰਾ ਸਤਾਰਾਂ ਸੌ ਛਿਆਲੀ ਵਿੱਚ ਹੋਇਆ ਸੀ। ਆਪਸ਼ਨ ਨੰਬਰ ਬੀ ਦਾ ਸਹੀ ਉੱਤਰ ਹੈ। ਇਹ ਗੁਰਦਾਸਪੁਰ ਇਹ ਗੁਰਦਾਸਪੁਰ ਦੇ ਕਾਨੂਵਾਲ ਕਾਨੂਵਾਲ ਵਿਖੇ ਹੋਇਆ ਸੀ। ਉਸ ਸਮੇਂ ਪੰਜਾਬ ਦਾ ਸੂਬੇਦਾਰ ਯਾਹੀਆ ਖਾਂ ਸੀ। ਪੰਜਾਬ ਦਾ ਸੂਬੇਦਾਰ ਯਾਹੀਆ ਖਾਂ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਫੁਲਕੀਆ ਮਿਸਲ ਦੇ ਖੇਤਰ ਕਿਹੜੇ ਹਨ? ਨਾਭਾ, ਮਲੇਰਕੋਟਲਾ, ਪਟਿਆਲਾ, ਪਟਿਆਲਾ, ਨਾਭਾ, ਫਰੀਦਕੋਟ, ਪਟਿਆਲਾ, ਨਾਭਾ, ਜੀਂਦ, ਮਲੇਰਕੋਟਲਾ, ਪਟਿਆਲਾ, ਜੀਂਦ। ਇਸ ਦਾ ਸਹੀ ਉੱਤਰ ਹੈ ਫੁਲਕੀਆ ਰਿਆਸਤ, ਫੁਲਕੀਆ ਮਿਸਲ ਦੇ ਖੇਤਰ ਪਟਿਆਲਾ, ਨਾਭਾ, ਜੀਂਦ ਸਨ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਸੰਤਾਲੀ, ਵੱਡਾ ਘੱਲੂਘਾਰਾ ਕਦੋਂ ਵਾਪਰਿਆ ਸੀ? ਵੱਡਾ ਘੱਲੂਘਾਰਾ ਸਤਾਰਾਂ ਸੌ ਬਾਹਠ ਵਿੱਚ ਹੋਇਆ ਸੀ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਇਹ ਅਹਿਮਦ ਸ਼ਾਹ ਅਬਦਾਲੀ ਇਹ ਇਹ ਅਹਿਮਦ ਅਹਿਮਦ ਸ਼ਾਹ ਅਬਦਾਲੀ ਦੁਆਰਾ ਕੀਤਾ ਗਿਆ ਸੀ। ਇਹ ਮਾਲੇਰਕੋਟਲਾ ਦੇ ਨੇੜੇ ਕੂਪਰ ਰੋਹੀੜਾ ਵਿਖੇ ਹੋਇਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪਟਿਆਲਾ ਵਿਖੇ ਬਾਰਾਂਦਰੀ ਗਾਰਡਨ ਕਿਸ ਨੇ ਬਣਵਾਇਆ ਸੀ? ਇਸ ਦਾ ਸਹੀ ਉੱਤਰ ਹੈ ਪਟਿਆਲਾ ਵਿੱਚ ਬਾਰਾਂਦਰੀ ਗਾਰਡਨ ਮਹਾਰਾਜਾ ਰਣਜੀ ਰਜਿੰਦਰ ਸਿੰਘ ਦੁਆਰਾ ਬਣਾਇਆ ਗਿਆ ਸੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਹੇਠ ਲਿਖਿਆਂ ਵਿੱਚੋਂ ਵੱਡਾ ਵੇਲਾ ਕਿਸ ਲੇਖਕ ਦੀ ਰਚਨਾ ਹੈ? ਵੱਡਾ ਵੇਲਾ ਪ੍ਰੋਫੈਸਰ ਮੋਹਨ ਸਿੰਘ ਜੀ ਦੀ ਰਚਨਾ ਹੈ। ਪ੍ਰੋਫੈਸਰ ਮੋਹਨ ਸਿੰਘ ਪ੍ਰੋਫੈਸਰ ਮੋਹਨ ਸਿੰਘ ਪ੍ਰੋਫੈਸਰ ਮੋਹਨ ਸਿੰਘ ਮੇਲਾ, ਪ੍ਰੋਫੈਸਰ ਮੋਹਨ ਸਿੰਘ ਮੇਲਾ ਲੁਧਿਆਣਾ ਵਿਖੇ ਹਰੇਕ ਸਾਲ ਲੱਗਦਾ ਹੈ। ਲੁਧਿਆਣਾ ਵਿੱਚ ਹਰੇਕ ਸਾਲ ਲੱਗਦਾ ਹੈ। ਪ੍ਰਸ਼ਨ ਨੰਬਰ ਪੰਜਾਹ, ਪੰਜਾਬੀ ਨਾਵਲ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਪੰਜਾਬੀ ਨਾਵਲ ਦਾ ਪਿਤਾਮਾ ਨਾਨਕ ਸਿੰਘ ਜੀ ਨੂੰ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਵਿੱਚ।